ਆ ਦੇਖੋ ਜੀ, ਤੁਹਾਡੇ ਸਾਹਮਣੇ ਹੁਣ ਤੁਸੀਂ ਤਿੱਖੀ ਚੀਜ਼ ਮਾਰ ਕੇ ਵੀ ਦੇਖਿਆ ਤੇ ਕੋਈ ਪ੍ਰੋਬਲਮ ਨਹੀਂ ਆਈ ਜੀ। ਪਹਿਲਾਂ ਜਿਹੜੀ ਪੀਵੀਸੀ ਚੱਲਦੀ ਸੀ, ਉਹ ਲਾਈਟ ਚੱਲਦੀ ਹੁੰਦੀ ਸੀ। ਉਹਦੇ ਵਿੱਚ ਮੰਨ ਲਓ ਬੱਚੇ ਨੇ ਕੁਝ ਮਾਰਿਆ ਜਾਂ ਤੂੰ ਤੁਹਾਡਾ ਕੋਈ ਹੱਥ ਵੱਜਿਆ, ਕਈ ਵਾਰ ਕੋਈ ਬੈੱਡ ਲੱਗਿਆ, ਉਹ ਟੁੱਟ ਜਾਂਦਾ ਸੀਗਾ।
ਹੂੰ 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 ਹੂੰ
ਇਹਦੀ ਅਸੀਂ ਵੀਰੇ ਦਸ ਸਾਲ ਦੀ ਗਾਰੰਟੀ ਦੇਵਾਂਗੇ, ਠੀਕ ਹੈ। ਰਾਜ ਮਿਸਤਰੀ ਨੂੰ ਘਰੋਂ ਕੱਢਤਾ ਜੀ, ਠੀਕ ਹੈ।
ਹੂੰ
ਉਸ ਤੋਂ ਬਾਅਦ ਤੁਹਾਡੇ ਟਾਕੀ ਦਰਵਾਜ਼ਿਆਂ ਦਾ ਕੰਮ ਹੋ ਗਿਆ, ਬਾਅਦ ਦੀ ਜ਼ਿੰਮੇਵਾਰੀ ਸਾਰੀ ਸਾਡੀ ਹੈ।
ਹੂੰ ਹੂੰ
ਸ਼ੀਸ਼ੇ ਤੋਂ ਲੈ ਕੇ ਇੰਟੀਰੀਅਰ ਦਾ ਵੀਰੇ ਸਾਰਾ ਕੰਮ ਆਪਾਂ ਕਰਕੇ ਦੇਵਾਂਗੇ। ਉਹ ਕੰਮ ਨਹੀਂ ਹੈਗਾ ਜਿਵੇਂ ਕਹਿੰਦਾ ਦੋ ਸੌ ਦਾ ਰੋਲ ਹੈ ਜੀ, ਤਿੰਨ ਸੌ ਦਾ ਰੋਲ ਹੈ ਜੀ। ਉਹ Wallpaper ਤੁਸੀਂ ਅੱਜ ਲਾਉਂਗੇ, ਠੀਕ ਹੈ ਜੀ, ਤੁਹਾਡਾ ਮਹੀਨੇ ਦੇ ਵਿੱਚ ਵਿੱਚ ਉਹ Wallpaper ਖਰਾਬ ਹੋ ਜਾਣਾ।
ਹੂੰ
ਆਪਣੇ ਕੋਲ ਜਿਹੜੇ Wallpaper ਨੇ, ਤੁਸੀਂ ਹੱਥ ਫੇਰ ਕੇ ਵੀਰੇ ਦੇਖ ਸਕਦੇ ਹੋ, ਜਿੱਦਾਂ ਸੂਟਾਂ ਦੇ ਉੱਤੇ ਕਢਾਈ ਹੁੰਦੀ ਹੈ, ਉਹ ਚੀਜ਼ ਹੈ ਜੀ।
ਨਹੀਂ, ਕੁਆਲਿਟੀ ਘੈਂਟ ਹੈ ਵੀਰੇ। ਹਾਂ, ਯੂਵੀ ਸ਼ੀਟ ਦੀ ਵੀਰ ਕਹਿੰਦਾ ਮੈਂ ਵੀਹ ਸਾਲ ਦੀ ਗਾਰੰਟੀ ਲਿਖ ਕੇ ਦਊਂਗਾ, ਕੋਈ ਸਟੀਕਰ ਨਹੀਂ ਲਾਇਆ ਵਾ, ਪ੍ਰੋਪਰ ਸ਼ੀਟ ਹੈ, ਕੁਆਲਿਟੀ ਬੋਲਦੀ ਹੈ। ਤੇ ਦਰਸ਼ਕਾਂ ਨੂੰ ਇੱਕ ਵਾਰ ਇਹ ਦੱਸੋ ਵੀ ਤੁਸੀਂ ਕਿਚਨ ਕਿਹੜੀ ਕਿਹੜੀ ਤਰੀਕੇ ਨਾਲ ਤਿਆਰ ਕਰਦੇ ਹੋ? ਵੁਡਨ 'ਚ ਵੀ ਤਿਆਰ ਕਰਦੇ ਹੋ ਕਿ ਈਸੀ ਇੰਟੀਰੀਅਰ 'ਚ ਤਿਆਰ ਕਰਦੇ ਹੋ, ਕਿਵੇਂ ਹੈ? ਹਾਂਜੀ
ਪ੍ਰੋਫਾਈਲ ਕਿਚਨ ਆ ਜਿਹੜੀ, ਉਹ ਵੁਡਨ ਤੋਂ ਮੰਨ ਲਓ ਵੀਹ ਪਰਸੈਂਟ ਘੱਟ ਹੋ ਜਾਂਦੀ ਹੈ, ਪਰ ਉਹਦੀ ਲੁੱਕ ਬੜੀ ਲਗਜ਼ਰੀ ਆਉਂਦੀ।
ਹਾਂਜੀ, ਸ਼ੀਸ਼ਾ ਬਈ।
ਇਹ ਫਲੂਟਡ ਗਲਾਸ ਕਹਿ ਦਿੰਦੇ ਆ ਜੀ ਇਹਨੂੰ।
ਅੱਛਾ,
ਇਹ ਜ਼ਿਆਦਾਤਰ ਮੰਨ ਲਓ ਲਗਜ਼ਰੀ ਬੰਦੇ ਜਿਹੜੇ ਆਪਣੇ ਸ਼ੌਂਕ ਲਈ ਰੱਖਦੇ ਨੇ, ਠੀਕ ਹੈ ਜੀ। ਚਲੋ ਕਰਾ ਤਾਂ ਕੋਈ ਵੀ ਸਕਦਾ।
ਹਾਂਜੀ।
ਇਹ ਸ਼ੀਸ਼ਾ ਫਲੂਟਡ ਗਲਾਸ ਹੁੰਦਾ ਜੀ। ਜੰਗਲੇ ਵਾਲਾ ਸ਼ੀਸ਼ਾ ਹੁੰਦਾ ਜੀ ਟਫਨ, ਉਹ ਆਪਾਂ ਦਿੰਦੇ ਹਾਂ ਜੀ ਤਿਆਰ ਕਰਕੇ।
ਹੂੰ ਠੀਕ।
ਪੌੜੀ ਤੇ ਸ਼ੀਸ਼ਾ ਲੱਗਦਾ, ਉਹ ਵੀ ਕਰਦੇ ਹਾਂ ਜੀ, ਤੇ ਸਟੀਲ ਹੁੰਦਾ ਜੀ ਨਾਲ, ਆਪਾਂ ਉਹ ਵੀ ਕਰਦੇ ਹਾਂ।
ਹੂੰ ਹੂੰ
ਵੀਰੇ ਆਪਣਾ ਆਪਾਂ ਉਹ ਕੰਮ ਨਹੀਂ ਹੈਗਾ ਆਪਣਾ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜੋ ਜ਼ਿਆਦਾ ਚੱਲ ਚੱਲ ਰਿਹਾ ਨਾ, ਝੂਠ ਫਰੇਬ ਚੱਲ ਰਿਹਾ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਦੇਖ।
ਹੂੰ ਆਜੋ ਬਾਈ ਫਿਰ ਮੋਰਿੰਡੇ ਆਜੋ, ਸ਼ੇਰਗਿੱਲ ਹਸਪੀਟਲ ਤੋਂ ਜਿਹੜੀ ਆਪਣਾ ਲੁਧਿਆਣੇ ਨੂੰ ਰੋਡ ਜਾਂਦੀ ਹੈ ਨਾ ਮੋਰਿੰਡੇ ਤੋਂ, ਉਹ ਰੋਡ ਤੇ ਆਪਾਂ ਖੜੇ ਆ। ਤੇ ਬਹੁਤ ਵਧੀਆ ਤੁਹਾਨੂੰ ਅੱਜ ਮੈਂ ਇੱਕ ਸ਼ਾਪ ਤੇ ਲੈ ਕੇ ਆਇਆ ਜਿੱਥੇ ਕਿ ਆਪਣੇ ਘਰ ਦਾ ਸਾਰਾ ਰੈਨੋਵੇਸ਼ਨ ਆਪਾਂ ਕਰਵਾ ਸਕਦੇ ਆ। ਆਪਾਂ ਪਹੁੰਚੇ ਹੋਏ ਆ ਰਾਇਲ ਇੰਟੀਰੀਅਰ ਪੀਵੀਸੀ ਵਾਲਿਆਂ ਕੋਲੇ। ਇੱਥੇ Wallpaper, ਯੂਵੀ ਸ਼ੀਟ, ਗਲਾਸ ਤੇ ਕਿਚਨ ਦਾ ਹਰ ਤਰ੍ਹਾਂ ਦਾ ਇੰਟੀਰੀਅਰ ਦਾ ਡੈਕੋਰੇਸ਼ਨ ਦਾ ਕੰਮ ਹੁੰਦਾ ਹੈ। ਤੇ ਸਭ ਤੋਂ ਜ਼ਿਆਦਾ ਇੱਕ ਮੈਨੂੰ ਬਾਈ ਦੀ ਗੱਲ ਚੰਗੀ ਲੱਗੀ ਕਿ ਜੋ ਵੀ ਹੈ ਸਾਰਾ ਸੱਚ ਅਗਲੇ ਦੇ ਅੱਗੇ ਰੱਖ ਦੇਣਾ ਵੀ Wallpaper ਲਾਉਣਾ ਚਾਹੀਦਾ, ਨਹੀਂ ਲਾਉਣਾ ਚਾਹੀਦਾ, ਮਤਲਬ ਸਾਰਾ ਕੁਛ ਇਹ ਬੰਦੇ ਨੇ ਅੱਗੇ ਤੁਹਾਡੇ ਬਿਆਨ ਕਰ ਦੇਣਾ ਤੇ ਉਹ ਤੋਂ ਬਾਅਦ ਤੁਹਾਡੇ ਤੇ ਡਿਪੈਂਡ ਕਰਦਾ ਕਿ ਕਿਵੇਂ ਕਰਨਾ। ਤੇ ਬੰਦਾ ਵੁਡਨ ਦੀ ਵੀ ਕਿਚਨ ਤਿਆਰ ਕਰਦਾ ਹੈ, ਠੀਕ ਹੈ ਜੀ। ਇੰਟੀਰੀਅਰ ਪੂਰਾ ਘੈਂਟ ਹੈ ਸਿਰੇ ਦਾ। ਮਤਲਬ ਗੱਲਾਂ ਆਪਾਂ ਨੇ ਜ਼ਿਆਦਾ ਇੱਦਾਂ ਵੇਸਟ ਨਾ ਕਰੀਏ ਟਾਈਮ, ਬਾਕੀ ਆਪਾਂ ਬਾਈ ਨਾਲੇ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ, ਤੁਸੀਂ ਦੱਸੋ?
ਤੇ ਬਾਈ ਯਾਰ ਕੰਮ ਤੁਹਾਡਾ ਘੈਂਟ ਬੋਲਦਾ ਯਾਰ, ਤੇ ਵੀਰ ਨੇ ਮੇਰੇ ਯਾਰ ਦੋਸਤ ਦੇ ਘਰੇ ਵੀ ਕੰਮ ਕਰਿਆ ਯਾਰ, ਬਹੁਤ ਚੰਗਾ ਕੰਮ ਹੈ ਬਾਈ ਦਾ।
ਤੇ ਵੀਰ ਆਪਣੀ ਨਾ ਹੁਣ ਦੁਕਾਨਦਾਰੀ ਬਾਰੇ ਮੈਨੂੰ ਖੁੱਲ੍ਹ ਕੇ ਦੱਸ ਕੇ ਕਿਵੇਂ ਕਿਵੇਂ ਤੇਰੇ ਕੋਲ ਕੀ ਕੀ ਹੈਗਾ, ਕੀ ਕੀ ਤੁਸੀਂ ਤਿਆਰ ਕਰਦੇ ਹੋ, ਘਰ ਨੂੰ ਇੱਕ ਵਧੀਆ ਲੁੱਕ ਬਣਾ ਦਿੰਦੇ ਤੁਸੀਂ। ਆ ਜਿੱਦਾਂ ਹੁਣ ਤੁਹਾਡੇ ਲੱਗਿਆ ਹੋਇਆ ਪਿੱਛੇ ਸਾਰਾ ਹਨਾ, ਤੇ ਵਧੀਆ ਮਤਲਬ ਘਰਾਂ ਨੂੰ ਇੰਨੀ ਕੁ ਵਧੀਆ ਤੁਸੀਂ ਰੂਹ ਖੁਸ਼ ਕਰ ਦਿੰਦੇ ਘਰਾਂ 'ਚ, ਤੇ ਉਹ ਕਿਵੇਂ ਕਰਦੇ ਹੋ, ਕੀ ਕੀ ਕਰਦੇ ਹੋ, ਸਾਰਾ ਆਪਣੇ ਦਰਸ਼ਕਾਂ ਨੂੰ ਆਪਾਂ ਨੇ ਦੱਸਣਾ ਹੈ।
ਹਾਂਜੀ ਹਾਂਜੀ ਜ਼ਰੂਰ ਜੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੂੰ
ਤੁਸੀਂ ਸਾਡੇ ਕੋਲ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਆਪਾਂ ਜਿਵੇਂ ਵੀਰੇ ਘਰਾਂ ਦੇ ਵਿੱਚ ਜੋ ਵੀ ਇੰਟੀਰੀਅਰ ਦਾ ਕੰਮ ਹੁੰਦਾ, ਠੀਕ ਹੈ ਜੀ, ਕਮਰੇ ਤਿਆਰ ਕਰਨੇ ਨੇ ਆਪਾਂ, ਠੀਕ ਹੈ, ਕਿਸੇ ਦੇ ਕੋਈ ਸਲਾਬ ਹੈ ਜਾਂ ਵੈਸੇ ਵੀ ਅੱਜ ਕੱਲ੍ਹ ਹਰੇਕ ਬੰਦੇ ਨੂੰ ਸ਼ੌਂਕ ਹੈ, ਦੀਵਾਲੀ ਕਰਕੇ, ਵਿਆਹਾਂ ਸ਼ਾਦੀਆਂ ਕਰਕੇ ਅਗਲੇ ਨੇ ਕਮਰੇ ਤਿਆਰ ਕਰਾਉਣੇ ਹੁੰਦੇ ਨੇ।
ਹੂੰ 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 ਹੂੰ
ਦੇਖੋ ਜੀ, ਪੀਵੀਸੀ ਦਾ ਤਾਂ ਜਿਹੜਾ ਚੱਲਿਆ ਆਉਂਦਾ ਉਹ ਪਹਿਲਾਂ ਤੋਂ ਟ੍ਰੈਂਡ ਹੈਗਾ ਹੀ ਹੈ, ਇਹ ਤਾਂ ਨਾ ਖਤਮ ਹੋਣ ਵਾਲੀ ਚੀਜ਼ ਹੈ।
ਹੂੰ
ਆਪਾਂ ਪੀਵੀਸੀ ਵੀ ਜਿਹੜੀ ਲਾਉਂਦੇ ਆ ਸੁਪਰ ਹੈਵੀ ਚ ਲਾਉਂਦੇ ਹਾਂ।
ਅੱਛਾ, ਇਹ ਸੁ ਇਹ ਹੈਵੀ ਚ, ਸੁਪਰ ਹੈਵੀ ਚ।
ਹਾਂਜੀ, ਸੁਪਰ ਹੈਵੀ ਹੈ। ਪਹਿਲਾਂ ਜਿਹੜੀ ਪੀਵੀਸੀ ਚੱਲਦੀ ਸੀ ਉਹ ਲਾਈਟ ਚੱਲਦੀ ਹੁੰਦੀ ਸੀ, ਉਹਦੇ ਵਿੱਚ ਮੰਨ ਲਓ ਬੱਚੇ ਨੇ ਕੁਛ ਮਾਰਿਆ ਜਾਂ ਤੂੰ ਤੁਹਾਡਾ ਕੋਈ ਹੱਥ ਵੱਜਿਆ, ਕਈ ਵਾਰ ਕੋਈ ਬੈੱਡ ਲੱਗਿਆ, ਉਹ ਟੁੱਟ ਜਾਂਦਾ ਸੀਗਾ।
ਹੂੰ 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 ਹੂੰ
ਇਹਦੀ ਅਸੀਂ ਵੀਰੇ ਦਸ ਸਾਲ ਦੀ ਗਾਰੰਟੀ ਦੇਵਾਂਗੇ, ਠੀਕ ਹੈ।
ਹੂੰ ਹੂੰ ਜਿਵੇਂ ਨਿਆਣੇ ਕੀ ਹੁੰਦਾ ਤਾਂ ਵੀ ਕੋਈ ਤਿੱਖੀ ਨੁਕੀਲੀ ਚੀਜ਼ ਮਾਰ ਦਿੰਦੇ ਤੇ ਸੁਰਾਖ ਹੋ ਜਾਂਦਾ ਤਾਂ ਕਿਵੇਂ ਹਨਾ, ਤੇ ਆਪਾਂ ਹੁਣੇ ਦੇਖ ਲੈਂਦੇ ਆ।
ਸੁਪਰ ਹੈਵੀ ਪੈਨਲ ਹੈ ਜੀ, ਤੇ ਤੁਹਾਨੂੰ ਵਾਜਬ ਰੇਟ ਦੇ ਵਿੱਚ ਤਿਆਰ ਕਰਕੇ ਦੇਵਾਂਗੇ। ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ ਹਾਂਜੀ ਜੀ। ਆ ਦੇਖੋ ਜੀ ਤੁਹਾਡੇ ਸਾਹਮਣੇ, ਹੁਣ ਤੁਸੀਂ ਤਿੱਖੀ ਚੀਜ਼ ਮਾਰ ਕੇ ਵੀ ਦੇਖਿਆ ਤੇ ਕੋਈ ਪ੍ਰੋਬਲਮ ਨਹੀਂ ਆਈ ਜੀ। ਬਾਈ ਚਾਂਸ ਮੰਨ ਲਓ ਇਹਦੇ ਉੱਪਰ ਕੋਈ ਬੱਚਾ ਵੀ ਮਾਰ ਦਿੰਦਾ, ਠੀਕ ਹੈ ਜੀ।
ਪਰ ਜ਼ਿਆਦਾ ਜ਼ੋਰ ਨਾਲ ਮਾਰਦੇ, ਜ਼ਿਆਦਾ ਜ਼ੋਰ ਨਾਲ, ਚਲੋ ਇਹ ਤਾਂ ਮੈਂ ਹੌਲੀ ਮਾਰਿਆ, ਜੇ ਜ਼ਿਆਦਾ ਜ਼ੋਰ ਨਾਲ ਮਾਰਦੇ ਚਲੋ ਫਿਰ ਤਾਂ ਹੈ, ਅਦਰਵਾਈਜ਼ ਮਤਲਬ ਜਿੱਦਾਂ ਪਹਿਲਾਂ ਮਾੜੀ ਮੋਟੀ ਕੋਈ ਚੀਜ਼ ਵੱਜ ਜਾਂਦੀ ਸੀ ਤੇ ਉਹ ਹੋ ਜਾਂਦਾ।
ਹਾਂਜੀ ਹਾਂ, ਉਹ ਤਾਂ ਦੇਖੋ ਬਿਲਕੁਲ ਜੀ ਬਿਲਕੁਲ,
ਤਾਂ ਪੂਰੀ ਹੈਵੀ ਸ਼ੀਟ ਹੈ ਵੀਰੇ।
ਉਹ ਤੋਂ ਡਬਲ ਹੈਵੀ ਚਾਹੀਦੀ, ਤੁਸੀਂ ਆਪਣੇ ਹਿਸਾਬ ਲਾ ਸਕਦੇ ਹੋ, ਹੁਣ ਪੰਜਾਹ ਤੋਂ ਸੌ ਹੋਊਗੀ ਜੀ, ਇਹ ਡਬਲ ਡਬਲ ਹੈਵੀ ਦੇ ਵਿੱਚ ਆ ਜਾਂਦੀ ਆ। ਉਸ ਤੋਂ ਬਿਨਾਂ ਵੀਰੇ ਆਪਣੇ ਕੋਲ ਵਾਲਪੇਪਰ ਦਾ ਜਿਹੜਾ ਕੰਮ ਹੈ ਜੀ, ਉਹ ਲਗਜ਼ਰੀ ਵਾਲਪੇਪਰ ਨੇ ਆਪਣੇ ਕੋਲ, ਠੀਕ ਹੈ ਜੀ।
ਅੱਛਾ, ਹਾਂਜੀ।
ਆਪਣਾ ਉਹ ਕੰਮ ਨਹੀਂ ਹੈਗਾ ਜਿਵੇਂ ਕਹਿੰਦਾ ਦੋ ਸੌ ਦਾ ਰੋਲ ਹੈ ਜੀ, ਤਿੰਨ ਸੌ ਦਾ ਰੋਲ ਹੈ ਜੀ। ਉਹ ਵਾਲਪੇਪਰ ਤੁਸੀਂ ਅੱਜ ਲਾਓਗੇ, ਠੀਕ ਹੈ ਜੀ, ਤੁਹਾਡਾ ਮਹੀਨੇ ਦੇ ਵਿੱਚ ਵਿੱਚ ਉਹ ਵਾਲਪੇਪਰ ਖਰਾਬ ਹੋ ਜਾਣਾ।
ਹੂੰ
ਆਪਣੇ ਕੋਲ ਜਿਹੜੇ ਵਾਲਪੇਪਰ ਨੇ ਤੁਸੀਂ ਹੱਥ ਫੇਰ ਕੇ ਵੀਰੇ ਦੇਖ ਸਕਦੇ ਹੋ, ਜਿੱਦਾਂ ਸੂਟਾਂ ਦੇ ਉੱਤੇ ਕਢਾਈ ਹੁੰਦੀ ਹੈ ਉਹ ਚੀਜ਼ ਹੈ ਜੀ, ਠੀਕ ਹੈ।
ਨਹੀਂ, ਕੁਆਲਿਟੀ ਘੈਂਟ ਹੈ ਵੀਰੇ। ਹਾਂ, ਤੇ ਨਾਲ ਦੀ ਨਾਲ ਨਾ ਦਰਸ਼ਕਾਂ ਨੂੰ ਮੇਰੇ ਵੀਰ ਐਂ ਦੱਸੀ ਜਾ ਵੀ ਕੀ ਰੇਟ ਰੂਟ ਲਾਉਣਾ ਤੂੰ।
ਜ਼ਰੂਰ ਜੀ। ਆਹ ਦੇਖੋ ਵੀਰੇ, ਆਪਣੇ ਕੋਲ ਜਿਹੜੀ ਵਾਲਪੇਪਰ ਬੁੱਕ ਹੈ, ਇਹਦੇ ਵਿੱਚ ਤੁਸੀਂ ਦੇਖੋ ਵੀ ਇੰਨੇ ਕੰਟੀਕ ਰੋਲ ਨੇ।
ਹੂੰ ਆਹ ਦਿਖਾ ਦੇ ਮਿੱਤਰਾ ਮਾੜਾ ਜਿਹਾ।
ਆ ਜਾਓ ਜੀ, ਆਹ ਕਰੋ ਚੈੱਕ ਜੀ, ਆ ਲਓ ਜੀ,
ਲੋ ਜੀ, ਕੁਆਲਿਟੀ ਬਾਈ ਕੋਲ ਘੈਂਟ ਹੈ, ਬਾਕੀ ਚਲੋ ਆ ਕੇ ਪਤਾ ਲੱਗੂਗਾ ਤੁਹਾਨੂੰ ਹਨਾ ਕਿੱਦਾਂ ਵੀ ਫਿਨਿਸ਼ਿੰਗ ਹੈਗੀ ਹੈ ਜੋ ਵੀ ਹੈਗਾ।
ਇਹ ਇਦਾਂ ਦੀ ਫਿਨਿਸ਼ਿੰਗ ਦੇ ਵਿੱਚ ਨੇ।
ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਠੀਕ ਹੈ, ਜੇ ਕੋਈ ਬਾਈ ਦੀ ਦੁਕਾਨ ਤੇ ਆਉਣਾ ਚਾਹੁੰਦਾ ਜਾਂ ਵੀਰ ਤੋਂ ਕੰਮ ਕਰਵਾਉਣਾ ਚਾਹੁੰਦਾ ਹੈ। ਤੇ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਅਲੱਗ-ਅਲੱਗ ਫੁਟੇਜ ਤੁਹਾਨੂੰ ਦਿਖ ਰਹੀ ਹੈ, ਫੋਟੋਆਂ ਦਿਖ ਰਹੀਆਂ, ਵੀਰ ਨੇ ਕਿੱਦਾਂ ਦਾ ਕੰਮ ਕਰਿਆ ਹੋਇਆ, ਉਹ ਘਰਾਂ ਦੀ ਜਿਹੜੀ ਜੋ ਵੀ ਬਾਈ ਨੇ ਆਪਣਾ ਰੈਨੋਵੇਸ਼ਨ ਦਾ ਕੰਮ ਕਰਿਆ, ਉਹ ਤੁਹਾਨੂੰ ਮੈਂ ਵਿੱਚ ਵਿੱਚ ਕਲਿੱਪ ਦਿਖਾਈ ਜਾਂਦਾ। ਤੇ ਮਿੱਤਰੋ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਫਿਰ ਵੀ ਵੀਰ ਤੋਂ ਇੱਕ ਵਾਰ ਬੁਲਵਾ ਦਿੰਦਾ, ਨੰਬਰ ਬੋਲ ਦੇ ਵੀਰ।
ਨੰਬਰ ਨੋਟ ਕਰੋ ਜੀ ਆਪਣਾ, ਬਾਹਠ ਅੱਠ ਸੌ ਪੰਜ ਜੀ, ਗਿਆਰਾਂ ਛੇ ਸੌ ਬਾਹਠ,
ਬਾਹਠ ਅੱਠ ਸੌ ਪੰਜ ਗਿਆਰਾਂ ਛੇ ਸੌ ਬਾਹਠ, ਬਾਹਠ ਅੱਠ ਸੌ ਪੰਜ ਗਿਆਰਾਂ ਛੇ ਸੌ ਬਾਹਠ ਵੀਰ ਦਾ ਨੰਬਰ ਹੈ।
ਗਿਆਰਾਂ ਛੇ ਸੌ ਬਾਹਠ।
ਬਾਈ ਦੇ ਫੋਨ ਤੇ ਕਾਲ ਕਰੋ ਤੇ ਬਾਈ ਤੋਂ ਗੱਲਬਾਤ ਪੁੱਛੋ ਤੇ ਦੁਕਾਨ ਤੇ ਆ ਕੇ ਬਾਈ ਤੋਂ ਕੰਮ ਕਰਵਾਓ, ਤੇ ਬਾਈ ਦਾ ਕੰਮ ਪੂਰਾ ਬੋਲਦਾ, ਕੋਕੇ ਜੜਦਾ ਬਾਈ ਗਿਆਨੀ ਕੋਕੇ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂਜੀ।
ਜਿਹੜਾ ਇਹ Wallpaper ਆ ਵੀਰੇ, ਇਹ Wallpaper ਤੁਹਾਨੂੰ ਮੰਨ ਕੇ ਚਲੋ ਆਪਣੇ ਏਰੀਆ ਦੇ ਵਿੱਚ ਕਿਤੇ ਮਿਲਣਾ ਨਹੀਂ ਹੈਗਾ, ਠੀਕ ਹੈ ਜੀ। ਜਿਹੜਾ ਮੈਂ Wallpaper ਰੱਖਿਆ ਹੋਇਆ, ਇਹ ਤੁਹਾਡਾ Wallpaper ਮੰਨ ਲਓ ਜੇ ਸਲਾਬ ਹੈ ਕਿਤੇ, ਠੀਕ ਹੈ ਜੀ, ਤਾਂ ਸਲਾਬ ਤੇ Wallpaper ਕਦੇ ਵੀ ਕੋਈ ਵੀ ਬੰਦਾ ਗਾਰੰਟੀ ਲੈਂਦਾ ਹੋਵੇ, ਮੈਂ ਖੜਾ ਜੀ, ਸਲਾਬ ਤੇ Wallpaper ਨਹੀਂ ਕੰਮ ਕਰਦਾ।
ਅੱਛਾ ਅੱਛਾ, ਹੂੰ, ਸੱਚੀ ਗੱਲ ਹੈ ਬਾਈ।
ਬਿਲਕੁਲ ਸਹੀ ਗੱਲ ਆ ਵੀਰੇ।
ਯਾਰ ਬਾਈ ਇਮਾਨਦਾਰੀ ਬਾਈ ਦੀ ਸਭ ਤੋਂ ਬੜੀ ਦਰਸ਼ਕੋ ਇਮਾਨਦਾਰੀ ਵੀਰ ਦੀ, ਕਿ ਕਿਤੇ ਸਲਾਬ ਹੈ, ਜੇ ਕੋਈ ਤੁਹਾਨੂੰ ਕਹਿੰਦਾ ਵੀ ਹਾਂ ਵੀ ਇੱਥੇ Wallpaper ਲਾ ਦਿੰਦੇ ਤੁਹਾਡਾ ਪੇਂਟ ਨਹੀਂ ਰਹਿੰਦਾ ਜੇ, ਤਾਂ ਬਾਈ ਆਪੇ ਕਹਿ ਰਿਹਾ ਵੀ Wallpaper ਨਾ ਲਾਇਓ।
ਜਿੰਨੇ ਜਿੰਨੇ
ਵੀਰੇ ਤੂੰ ਤਾਂ ਦੁਕਾਨਦਾਰੀ ਹੈ ਯਾਰ, ਤੂੰ ਲੱਤ ਮਾਰੀ ਜਾਂਦਾ ਆਪਣੀ ਦੁਕਾਨਦਾਰੀ ਤੇ।
ਵੀਰੇ ਪਤਾ ਕੀ ਹੈ ਜੀ, ਦੁਕਾਨਦਾਰੀ ਆਪਾਂ ਇੱਕ ਵਾਰ ਝੂਠ ਬੋਲ ਕੇ ਰੁਪਈਆ ਬਣਾ ਲਾਂਗੇ, ਠੀਕ ਹੈ ਜੀ।
ਹਾਂ
ਕੱਲ੍ਹ ਨੂੰ ਕਸਟਮਰ ਨੇ ਸਾਡੇ ਕੋਲ ਆਉਣਾ, ਦੁਬਾਰਾ ਨਹੀਂ ਆਉਣਾ।
ਹਾਂ,
ਜੇ ਆਊਗਾ ਵੀ ਤਾਂ ਸਾਡੇ ਕੋਲ ਲਾਂਭਾ ਲੈ ਕੇ ਆਊਗਾ।
ਲਾਂਭਾ ਲੈ ਕੇ ਆਓ।
ਆਪਾਂ ਵੀਰੇ ਸਲਾਬ ਲਈ ਕੰਮ ਕਰਦੇ ਹਾਂ। ਜੇ ਤੁਸੀਂ ਰੇਟ ਘੱਟ ਦੇ ਵਿੱਚ ਕਰਨਾ ਤਾਂ ਪੀਵੀਸੀ ਦਾ ਕੰਮ ਕਰਕੇ ਦਵਾਂਗੇ ਜੀ।
ਹੂੰ,
ਜੇ ਵਧੀਆ ਦੇ ਵਿੱਚ ਕੰਮ ਕਰਨਾ ਤਾਂ ਤੁਹਾਨੂੰ ਆਹ ਦੇਖੋ ਜੀ, ਲੂਵਰ ਦੇ ਨਾਲ ਯੂਵੀ ਸ਼ੀਟ ਲਾ ਕੇ ਦਵਾਂਗੇ, ਠੀਕ ਹੈ ਜੀ। ਇਹ ਯੂਵੀ ਸ਼ੀਟ ਉਹ ਨਹੀਂ ਹੈਗੀ ਜਿਹੜੇ, ਇਹ ਯੂਵੀ ਮਾਰਬਲ ਸ਼ੀਟ ਹੈ ਵੀਰੇ, ਓਰੀਜਨਲ ਜਿਹੜੀ ਯੂਵੀ ਮਾਰਬਲ ਸ਼ੀਟ ਹੈ ਜੀ।
ਇਹ ਬਾਈ ਮਾਰਬਲ ਨਹੀਂ ਹੈ? ਅੱਛਾ, ਮਤਲਬ ਮਾਰਬਲ ਨਹੀਂ ਹੈ, ਸ਼ੀਟ ਹੈ ਇਹ।
ਨਹੀਂ, ਮਾਰਬਲ ਸ਼ੀਟ ਹੈ ਜੀ। ਇਹ ਤਿੰਨ ਐਮ ਐਮ ਮੋਟੀ ਸ਼ੀਟ ਹੈ ਜੀ, ਥਿਕਨੈਸ ਨੂੰ ਚੈੱਕ ਕਰੋ ਜੀ, ਤਿੰਨ ਐਮ ਐਮ ਮੋਟੀ ਸ਼ੀਟ ਆਉਂਦੀ ਹੈ ਜੀ ਇਹ।
ਓਕੇ। ਹੂੰ ਹੂੰ,
ਇਹ ਸਟਿੱਕਰ ਵਾਲੀ ਨਹੀਂ ਹੈਗੀ, ਜਿਹੜੀ ਸਟਿੱਕਰ ਵਾਲੀ ਕਹਿੰਦੇ ਨੇ ਪੰਜ ਛੇ ਛੇ ਸੌ ਵਾਲੀ ਜੀ,
ਆ ਵੀ ਉੱਪਰ ਸਟicker ਲਾਤਾ, ਉਹ ਨਹੀਂ ਹੈ ਇਹ।
ਉਹ ਤੁਹਾਡੀ ਮਹੀਨੇ ਬਾਅਦ ਉਤਰ ਜਾਣੀ ਹੈ ਜੀ।
ਹਾਂ,
ਇਹਦੀ ਮੈਂ ਵੀਹ ਸਾਲ ਦੀ ਲਿਖ ਕੇ ਗਾਰੰਟੀ ਦਊਂਗਾ ਜੀ।
ਲਓ ਜੀ, ਯੂਵੀ ਸ਼ੀਟ ਦੀ ਵੀਰ ਕਹਿੰਦਾ ਮੈਂ ਵੀਹ ਸਾਲ ਦੀ ਗਾਰੰਟੀ ਲਿਖ ਕੇ ਦਊਂਗਾ, ਕੋਈ ਸਟicker ਨਹੀਂ ਲਾਇਆ ਵਾ, ਪ੍ਰੋਪਰ ਸ਼ੀਟ ਹੈ, ਕੁਆਲਿਟੀ ਬੋਲਦੀ ਹੈ। ਸੋ ਵੀਰ ਤੇ ਇਹ ਲੂਵਰ ਲਾਏ ਵੇ ਹੈ।
ਹਾਂਜੀ, ਇਹ ਲੂਵਰ ਹੈ ਜੀ। ਲੂਵਰ ਦੇ ਵਿੱਚ ਆਪਾਂ ਨੂੰ ਹਰੇਕ ਤਰ੍ਹਾਂ ਦਾ ਮਿਲ ਜੂਗਾ, ਜਿਵੇਂ ਜਿਹੜਾ ਲੂਵਰ ਆਪਣੇ ਕੋਲ ਲੱਗਿਆ ਹੋਇਆ ਜੀ
ਹੂੰ, ਆਹ ਦਿਖਾ ਦੇ ਮਾੜਾ ਜਿਹਾ ਡਿਜ਼ਾਈਨ ਵੀਰੇ, ਉੱਪਰੋਂ ਦਿਖਾ ਦੇ ਮਾੜਾ ਜਿਹਾ। ਹਾਂਜੀ ਦੱਸੋ।
ਸਤਾਰਾਂ ਐਮ ਐਮ ਲੂਵਰ ਹੈ ਜੀ ਡਬਲਯੂ ਪੀ ਸੀ ਦੇ ਵਿੱਚ, ਸੁਪਰ ਹੈਵੀ ਹੈ ਜੀ, ਠੀਕ ਹੈ।
ਹੂੰ ਹੂੰ,
ਇਸ ਤੋਂ ਬਾਅਦ ਆਪਣੇ ਕੋਲ ਦੂਜਾ ਲੂਵਰ ਜਿਹੜਾ ਆ ਜਾਂਦਾ ਜੀ, ਇਹ ਆ ਜਾਂਦਾ ਜੀ ਤੇਈ ਐਮ ਐਮ ਦੇ ਵਿੱਚ। ਇਹਦੇ ਇਹਦੇ ਵਿੱਚ ਆਪਾਂ ਪ੍ਰੋਫਾਈਲ ਲਾਈਟ ਘੁਮਾਉਣੀ ਹੋਵੇ, ਇਹਦੇ ਵਿੱਚ ਘੁੰਮ ਜਾਂਦੀ ਹੈ ਜੀ ਉਹ ਚੀਜ਼।
ਅੱਛਾ, ਓਕੇ, ਜਿਵੇਂ ਇਹ ਪ੍ਰੋਫਾਈਲ ਲਾਈਟ ਇਹ ਲੱਗੀ ਹੋਈ ਹੈ, ਠੀਕ ਹੈ।
ਇਹ ਸੁਪਰ ਹੈਵੀ 'ਚ ਨੇ ਜੀ। ਹਾਂਜੀ ਹਾਂਜੀ ਹਾਂ, ਇਹ ਇਹ ਸਾਈਡ ਤੇ ਲੱਗੀ ਹੈ ਜੀ। ਜੇ ਆਪਾਂ ਚੌੜਾ ਲਾਉਂਦੇ ਹਾਂ ਤਾਂ ਉਹਦੇ ਵਿੱਚ ਨਿਕਲ ਜਾਂਦੀ ਹੁੰਦੀ ਹੈ, ਇਹਦੇ ਵਿੱਚ ਆ ਜਾਂਦੀ ਹੈ ਜੀ ਪ੍ਰੋਫਾਈਲ ਲਾਈਟ, ਉਹਦੇ ਨਾਲ ਲੁੱਕ ਬੜੀ ਵਧੀਆ ਆਉਂਦੀ ਹੈ ਜੀ।
ਹਾਂਜੀ, ਤਾਂ ਇਹਦੇ ਵਿੱਚ ਆ ਜਾਊਗੀ। ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਆਪਾਂ ਤੁਹਾਨੂੰ ਆਪਣੇ ਪੇਜ ਤੇ ਵੀਡੀਓ ਵਗੈਰਾ ਸਾਰੇ ਕਸਟਮਰ ਚੈੱਕ ਕਰ ਲੈਣਗੇ, ਪਤਾ ਲੱਗ ਜੂਗਾ।
ਤੇ ਦਰਸ਼ਕਾਂ ਨੂੰ ਇੱਕ ਵਾਰ ਇਹ ਦੱਸੋ ਵੀ ਤੁਸੀਂ ਕਿਚਨ ਕਿਹੜੀ ਕਿਹੜੀ ਤਰੀਕੇ ਨਾਲ ਤਿਆਰ ਕਰਦੇ ਹੋ? ਵੁਡਨ 'ਚ ਵੀ ਤਿਆਰ ਕਰਦੇ ਹੋ ਕਿ ਈਸੀ ਇੰਟੀਰੀਅਰ 'ਚ ਤਿਆਰ ਕਰਦੇ ਹੋ, ਕਿਵੇਂ ਹੈ?
ਆਪਣੇ ਕੋਲ ਹਰੇਕ ਤਰ੍ਹਾਂ ਦੀ ਵੀਰੇ ਸਰਵਿਸ ਮਿਲ ਜੂਗੀ। ਜੇ ਤੁਸੀਂ ਵੁਡਨ ਦੇ ਵਿੱਚ ਕਰਾਉਣਾ ਹੈ ਤਾਂ ਵੁਡਨ ਦੇ ਵਿੱਚ ਮਿਲ ਜੂਗਾ ਜੀ, ਵਿਦ ਮਟੀਰੀਅਲ ਕਰਾਉਣਾ ਹੈ, ਠੀਕ ਹੈ ਜੀ, ਲੇਬਰ ਰੇਟ ਤੇ ਕਰਾਉਣਾ ਹੈ, ਹਰੇਕ ਤਰ੍ਹਾਂ ਦੀ ਸਰਵਿਸ ਮਿਲ ਜੂਗੀ।
ਹੂੰ ਹੂੰ ਹੂੰ, ਉਹ ਅਗਲੇ ਦੀ ਚੁਆਇਸ ਹੈ।
ਹਾਂਜੀ,
ਉਹ ਦਰਸ਼ਕੋ ਤੁਹਾਡੀ ਚੁਆਇਸ ਹੈ ਕਿ ਤੁਸੀਂ ਲੇਬਰ ਰੇਟ 'ਚ ਕਰਾਉਣਾ ਸਮਾਨ ਆਪਣਾ ਲਿਆ ਕੇ, ਕਿ ਵੀਰ ਤੋਂ ਹੀ ਸਮਾਨ ਵਿਦ ਮਟੀਰੀਅਲ ਸਾਰਾ ਲੇਬਰ ਵਿੱਚੇ ਕਰਨਾ, ਉਹ ਤੁਹਾਡੀ ਚੁਆਇਸ ਹੈ। ਬਾਕੀ ਬਾਈ ਦੀ ਡੀਲਿੰਗ ਬਹੁਤ ਸਾਫ਼ ਸੁਥਰੀ ਹੈ, ਜਦੋਂ ਤੁਸੀਂ ਆਓਗੇ ਤਾਂ ਤੁਹਾਨੂੰ ਆਪ ਨੂੰ ਵਧੀਆ ਲੱਗੂਗਾ। ਤੇ ਬਾਈ ਦਾ ਕੰਮ ਬੋਲਦਾ, ਵਿੱਚ ਵਿੱਚ ਕਲਿੱਪਾਂ ਚੱਲ ਰਹੀਆਂ, ਉਹ ਦੇਖਦੇ ਰਹੋ। ਤੇ ਬਾਈ ਦਾ ਕੰਮ ਘੈਂਟ ਹੈ। ਤੇ ਹੋਰ ਕੀ ਕੀ ਕੰਮ ਆਪਣਾ ਦੁਕਾਨ 'ਚ?
ਵੁਡਨ ਵੁਡਨ ਦੇ ਵਿੱਚ ਕਿਚਨ ਤਿਆਰ ਹੋ ਜੂ ਵੀਰੇ, ਠੀਕ ਹੈ ਜੀ।
ਹੂੰ
ਅਲਮੀਨੀਅਮ ਦੇ ਵਿੱਚ ਕਰਾਉਣੀ ਹੈ ਤੁਸੀਂ, ਅਲਮੀਨੀਅਮ ਦੇ ਵਿੱਚ ਹੋ ਜੂਗੀ। ਜਿਹੜੇ ਮੇਰੇ ਵੀਰ ਭਰਾ ਭੈਣ ਕਈ ਵਾਰ ਕਹਿੰਦੇ ਹੁੰਦੇ ਨੇ ਵੀ ਸਾਡੇ ਕੋਲ ਬਜਟ ਘੱਟ ਹੈ ਜੀ, ਸਾਨੂੰ ਕਿਚਨ ਵੀ ਮੋਡੂਲਰ ਚਾਹੀਦੀ ਹੈ, ਤਾਂ ਉਹਦੇ ਲਈ ਅਲਮੀਨੀਅਮ ਕਿਚਨ ਹੈ ਜਿਹੜੀ, ਉਹ ਇੱਕ ਬੈਸਟ ਆਪਸ਼ਨ ਬਣ ਜਾਂਦੀ ਹੈ ਜੀ।
ਹੂੰ ਹੂੰ ਹੂੰ, ਅੱਛਾ,
ਉਹਦੀ ਵੀ ਪੰਦਰਾਂ ਤੋਂ ਵੀਹ ਸਾਲ ਦੀ ਗਾਰੰਟੀ ਹੁੰਦੀ ਹੈ ਜੀ, ਵਧੀਆ ਮਟੀਰੀਅਲ ਲਾ ਕੇ ਦੇਵਾਂਗੇ, ਠੀਕ ਹੈ ਜੀ।
ਹੂੰ,
ਉਹ ਘੱਟ ਰੇਟ 'ਚ ਤਿਆਰ ਹੋ ਜਾਂਦੀ ਹੈ।
ਉਹ ਸਸਤੀ ਪੈਂਦੀ ਹੈ।
ਹਾਂਜੀ, ਉਸ ਤੋਂ ਬਾਅਦ ਪ੍ਰੋਫਾਈਲ ਕਿਚਨ ਆ ਜਾਂਦੀ ਹੈ ਜੀ।
ਹਾਂਜੀ
ਪ੍ਰੋਫਾਈਲ ਕਿਚਨ ਹੈ ਜਿਹੜੀ, ਉਹ ਵੁਡਨ ਤੋਂ ਮੰਨ ਲਓ ਵੀਹ ਪਰਸੈਂਟ ਘੱਟ ਹੋ ਜਾਂਦੀ ਹੈ, ਪਰ ਉਹਦੀ ਲੁੱਕ ਬੜੀ ਲਗਜ਼ਰੀ ਆਉਂਦੀ ਹੈ, ਜਿਹੜੀ ਮਤਲਬ ਵੈਸਟਰਨ ਕੰਟਰੀਆਂ ਦੇ ਵਿੱਚ ਚੱਲਦੀ ਹੈ ਅੱਜ ਕੱਲ੍ਹ ਜ਼ਿਆਦਾ।
ਹਾਂਜੀ, ਓਕੇ, ਅੱਛਾ ਅੱਛਾ ਅੱਛਾ,
ਉਹ ਵੀ ਆਪਾਂ ਤਿਆਰ ਕਰਕੇ ਦਿੰਦੇ ਹਾਂ ਜੀ।
ਤੇ ਪ੍ਰੋਪਰ ਤੁਹਾਨੂੰ ਜੇ ਕਿਚਨ ਤੁਸੀਂ ਸਾਨੂੰ ਦਿੰਦੇ ਹੋ, ਠੀਕ ਹੈ ਜੀ, ਪੇਮੈਂਟ ਕਰਦੇ ਹੋ, ਐਡਵਾਂਸ ਪੇਮੈਂਟ ਕਰਦੇ ਹੋ ਪੰਜਾਹ ਪਰਸੈਂਟ ਜੀ, ਉਹ ਤੋਂ ਬਾਅਦ ਤੁਹਾਨੂੰ ਪੰਜ ਤੋਂ ਛੇ ਦਿਨਾਂ ਦੇ ਵਿੱਚ ਕਿਚਨ ਰੈਡੀ ਕਰਕੇ ਦੇ ਦਾਂਗੇ।
ਹੂੰ ਹੂੰ ਠੀਕ ਹੈ। ਤੇ ਪ੍ਰੋਫਾਈਲ ਕਿਚਨ ਦੀ ਮੈਂ ਵੀਡੀਓ ਵਿੱਚ ਲਾ ਰਿਹਾ ਤੇ ਉਹ ਵੀ ਤੁਸੀਂ ਦੇਖਦੇ ਰਹੋ, ਤੇ ਪ੍ਰੋਫਾਈਲ ਕਿਚਨ ਜਿਹੜੀ ਵੀਰ ਤਿਆਰ ਕਰਦਾ ਹੈ। ਤੇ ਵੀਰਾ ਸਟੀਲ ਵੀ ਰੱਖੀ ਹੋਈ ਹੈ ਤੁਸੀਂ?
ਹਾਂਜੀ ਹਾਂ ਵੀਰੇ, ਇਹ ਜਿਹੜਾ ਸ਼ੀਸ਼ੇ ਦੇ ਕੰਮ ਲਈ ਹੈ ਜੀ, ਆਹ ਸਟੀਲ ਆ ਜਿਹੜੀ ਇਹ, ਜਿਵੇਂ ਅੱਜ ਕੱਲ੍ਹ ਟਫਨ ਸ਼ੀਸ਼ਾ ਆਪਣੇ ਜੰਗਲਿਆਂ ਤੇ ਲੱਗਦਾ, ਪਹਿਲਾਂ ਸੀਗਾ ਝੀਰੀ ਮਾਰ ਕੇ ਨਾ ਜੰਗਲੇ ਦੇ ਵਿੱਚ ਸ਼ੀਸ਼ਾ ਲੱਗਦਾ ਹੁੰਦਾ ਸੀਗਾ।
ਹੂੰ ਹੂੰ ਹਾਂਜੀ।
ਅੱਜ ਕੱਲ੍ਹ ਇਹਨਾਂ ਨੂੰ ਇਹ ਸਟੱਡ ਨੇ, ਵੈਸੇ ਇਹਨਾਂ ਨੂੰ ਸਿੰਪਲ ਭਾਸ਼ਾ 'ਚ ਬੂਟ ਕਿਹਾ ਜਾਂਦਾ।
ਹੂੰ
ਇਹ ਪੂਰਾ ਹੈਵੀ ਹੈ ਜੀ, ਦੇਖੋ ਇਹ ਬਲੈਕ ਦੇ ਵਿੱਚ ਹੈ, ਤਿੰਨ ਸੌ ਚਾਰ ਸਟੀਲ ਹੈ ਜੀ ਇਹ।
ਹੂੰ ਅੱਛਾ, ਇਹ ਵੀ ਸਟੀਲ ਹੈ ਜੀ।
ਇਹਦੇ ਤੇ ਸ਼ੀਸ਼ਾ ਫਿੱਟ ਹੋਣਾ ਜੀ ਜਿਹੜੀ।
ਠੀਕ ਹੈ। ਤਿੰਨ ਸੌ ਚਾਰ ਜਿਹਦੇ ਤੇ ਜਰ ਜੁਰ ਕੁਛ ਨਹੀਂ ਲੱਗਦਾ।
ਬਿਲਕੁਲ ਬਿਲਕੁਲ ਜੀ। ਦੋ ਸੌ ਦੋ ਹੈ ਜਿਹੜਾ ਉਹ ਮਤਲਬ ਮਿਕਸ ਮਟੀਰੀਅਲ ਹੋ ਜਾਂਦਾ, ਇਹ ਤਿੰਨ ਸੌ ਚਾਰ ਆ ਜਿਹੜਾ, ਇਹਨੂੰ ਕਦੇ ਜਰ ਨਹੀਂ ਲੱਗਦੀ, ਲਾਈਫ ਟਾਈਮ ਇਹਦੀ ਗਾਰੰਟੀ ਹੁੰਦੀ।
ਠੀਕ ਹੈ। ਹੂੰ ਲਓ ਬਾਈ ਦਰਸ਼ਕੋ, ਕੋਈ ਮਕਾਨ ਬਣਾ ਰਿਹਾ ਹੋਵੇ, ਵੀਰ ਨੇ ਇਹ ਵੀ ਗੱਲ ਦੱਸਤੀ, ਜੇ ਤੁਸੀਂ ਸਟੀਲ ਦਾ ਕੰਮ ਕਰਾਉਣਾ ਤਾਂ ਦੋ ਸੌ ਚਾਰ ਵਾਲਾ ਨਾ ਕਰਵਾਓ, ਤਿੰਨ ਸੌ ਚਾਰ ਵਾਲਾ ਹੀ ਕਰਵਾਓ, ਜਿਹਦੇ ਤੇ ਕੋਈ ਜਰ ਜੁਰ ਕੁਛ ਨਹੀਂ ਲੱਗਦਾ, ਲਾਈਫ ਟਾਈਮ ਗਰੰਟੀ ਹੈ। ਸੋ ਉਹ ਤੋਂ ਬਾਅਦ ਸ਼ੀਸ਼ਾ ਵੀ ਪਿਆ ਵੀਰ।
ਹਾਂਜੀ ਵੀਰੇ, ਸ਼ੀਸ਼ਾ ਆਪਣੇ ਕੋਲ ਆਹ ਦੇਖੋ ਜੀ,
ਹੂੰ ਇਹ ਸ਼ੀਸ਼ਾ ਬਾਈ?
ਇਹ ਫਲੂਟਡ ਗਲਾਸ ਕਹਿ ਦਿੰਦੇ ਆ ਜੀ ਇਹਨੂੰ।
ਅੱਛਾ।
ਇਹ ਜ਼ਿਆਦਾਤਰ ਮੰਨ ਲਓ ਲਗਜ਼ਰੀ ਬੰਦੇ ਜਿਹੜੇ ਆਪਣੇ ਸ਼ੌਂਕ ਲਈ ਰੱਖਦੇ ਨੇ, ਠੀਕ ਹੈ ਜੀ, ਚਲੋ ਕਰਾ ਤਾਂ ਕੋਈ ਵੀ ਸਕਦਾ।
ਹਾਂਜੀ
ਇਹ ਸ਼ੀਸ਼ਾ ਫਲੂਟਡ ਗਲਾਸ ਹੁੰਦਾ ਜੀ, ਜਿਵੇਂ ਆਪਣਾ ਲੂਵਰ ਫਲੂਟਡ ਵਾਂਗ ਇਹਦੀ ਪੈਨਲਿੰਗ ਹੁੰਦੀ ਆ, ਬਲੈਕ ਕਲਰ 'ਚ ਮਿਲ ਜੂਗਾ, ਠੀਕ ਹੈ ਜੀ, ਗ੍ਰੇ ਦੇ ਵਿੱਚ ਮਿਲ ਜੂਗਾ, ਬਰਾਊਨ ਦੇ ਵਿੱਚ ਮਿਲ ਜੂਗਾ।
ਹਾਂਜੀ ਹਾਂਜੀ। ਹੂੰ ਹੂੰ
ਇਹਦੀ ਲੁੱਕ ਬੜੀ ਜ਼ਬਰਦਸਤ ਆਉਂਦੀ ਹੈ ਜੀ।
ਇਹ ਲੂਵਰ ਟਾਈਪ ਹੀ ਲੱਗਦਾ ਵੀਰ ਇਹ ਨਾ ਦੇਖਣ ਨੂੰ।
ਹਾਂਜੀ ਹਾਂਜੀ ਹਾਂ, ਆਹ ਦੇਖੋ ਜੀ, ਬਿਲਕੁਲ ਵਾਈਟ ਗਲਾਸ ਹੈ ਇਹ, ਬਿਲਕੁਲ ਆਪਣਾ ਪਾਰਟੀਸ਼ਨ ਲਈ ਕੁਛ ਲਾਉਣਾ ਤੁਸੀਂ, ਪਰਦਾ ਕਰਨਾ, ਠੀਕ ਹੈ ਜੀ, ਇਹ ਗਲਾਸ ਉਹਦੇ ਤੇ ਕੰਮ ਕਰ ਦਿੰਦਾ।
ਹਾਂ। ਅੱਛਾ। ਹਾਂ ਹਾਂ ਹਾਂ। ਓਕੇ।
ਇਹ ਜੈਡ ਬਲੈਕ ਹੋ ਗਿਆ ਜੀ।
ਠੀਕ ਹੈ।
ਆਹ ਸ਼ੀਸ਼ਾ ਹੈਗਾ ਨੋਰਮਲ ਆਪਣੇ ਜਿਹੜਾ ਘਰਾਂ ਵਿੱਚ ਪੈਂਦਾ ਜੀ, ਬਲੈਕ ਸ਼ੀਸ਼ਾ, ਠੀਕ ਹੈ ਜੀ।
ਨਾਰਮਲ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣੇ ਕੋਲ ਵੀਰੇ ਸ਼ੀਸ਼ਾ ਕਾਪਰ ਤੇ ਗੋਲਡਨ ਆ ਜਾਂਦਾ, ਜਿਹੜਾ ਤੁਸੀਂ ਜ਼ਿਆਦਾਤਰ ਜਵੈਲਰਸ ਦੀ ਦੁਕਾਨ ਤੇ ਦੇਖਿਆ ਹੋਊਗਾ ਲੱਗਿਆ ਹੁੰਦਾ ਜੀ, ਉਹ ਵੀ ਸਰਵਿਸ ਆਪਾਂ ਸਾਰੀ ਦਿੰਦੇ ਹਾਂ ਜੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ। ਮਤਲਬ ਕਿ ਵੀਰ ਸਾਰੇ ਹੀ ਕੰਮ ਕਰਦਾ, ਆਲ ਪੈਕੇਜ ਹੈ। ਤੇ ਇਦਾਂ ਵੀ ਸਾਰੀ ਲੁੱਕ ਤੁਸੀਂ ਆਪਣੇ ਰੂਮ 'ਚ ਤਿਆਰ ਕਰਵਾਉਣੀ ਹੈ। ਤੇ ਇਹ ਕੀ ਲੱਗਿਆ ਹੋਇਆ ਵੀਰੇ, ਲੱਕੜੀ ਹੈ ਕੀ ਹੈ ਇਹ?
ਇਹ ਵੀਰੇ ਚਾਰਕੋਲ ਮੋਲਡਿੰਗ ਹੈ ਜੀ, ਫਰੈਂਚ ਮੋਲਡਿੰਗ ਦੇ ਨਾਂ ਤੋਂ ਮਸ਼ਹੂਰ ਆ।
ਹਾਂਜੀ।
ਅੱਜ ਕੱਲ੍ਹ ਤਾਂ ਪਿੰਡਾਂ ਦੇ ਵਿੱਚ ਵੀ ਕੰਮ ਹੋਣ ਲੱਗ ਗਏ ਜੀ ਇਹ।
ਹੂੰ ਹੂੰ
ਉਸ ਤੋਂ ਆਪਣੇ ਉਹ ਤੋਂ ਪਹਿਲਾਂ ਵੈਸਟਰਨ ਤੋਂ ਬਾਅਦ ਇਹ ਗਲਫ ਦੇ ਵਿੱਚ ਆਇਆ।
ਪਿੰਡ ਅਪਡੇਟ ਹੋ ਗਏ, ਸ਼ਹਿਰੇ ਬਣ ਗਏ, ਹੁਣ ਤਾਂ ਪਿੰਡ ਰਹੇ ਨਹੀਂ ਹੈ।
ਹਾਂਜੀ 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 ਹਾਂ, ਚੰਡੀਗੜ੍ਹ ਮੋਹਾਲੀ ਤੋਂ ਬਾਅਦ ਪਿੰਡਾਂ 'ਚ ਐਂਟਰ ਹੋ ਚੁੱਕੀ ਹੈ ਜੀ। ਮੇਰੇ ਕੋਲ ਇਹਦੇ ਕੰਮ ਆ ਰਹੇ ਨੇ ਵਧੀਆ ਜੀ।
ਹਾਂਜੀ ਹਾਂ। ਠੀਕ ਹੈ, ਠੀਕ ਹੈ ਜੀ।
ਇਹਦੀ ਲੁੱਕ ਇੰਨੀ ਜ਼ਬਰਦਸਤ ਆਉਂਦੀ ਹੈ, ਇਹ ਤੁਹਾਨੂੰ ਮਤਲਬ ਕੋਸਟਲੀ ਵੀ ਕੋਈ ਜ਼ਿਆਦਾ ਨਹੀਂ ਪੈਂਦੀ ਤੇ ਲੁੱਕ ਬੜੀ ਵਧੀਆ ਦੇ ਦਿੰਦਾ ਜੀ।
ਹੂੰ ਹੂੰ ਸੋ ਮਿੱਤਰਾ ਪਿੱਛੇ ਹੋ ਕੇ ਦਿਖਾ ਦੇ, ਸਾਰਾ ਵਿਊ ਦਿਖਾ ਦੇ ਇਹਦਾ। ਤੇ ਵਿਊ ਲੱਗ ਰਿਹਾ ਘੈਂਟ ਘੈਂਟ ਲੁੱਕ ਬਣੀ ਹੋਈ ਹੈ। ਜੇ ਕਿਸੇ ਨੇ ਆਪਣੇ ਬੈੱਡਰੂਮ 'ਚ, ਡਰਾਇੰਗ ਰੂਮ 'ਚ ਕਿਸੇ ਨੇ ਤਿਆਰ ਕਰਵਾਉਣਾ ਹੈ ਇਦਾਂ ਦਾ ਵੀਰ ਤੋਂ, ਤੇ ਉਹ ਵੀਰ ਤਿਆਰ ਕਰਕੇ ਤੁਹਾਨੂੰ ਦੇ ਦੂਗਾ। ਤੇ ਬਾਈ ਕੋਲ ਹੋਰ ਵੀ ਵੱਖਰੇ ਵੱਖਰੇ ਡਿਜ਼ਾਈਨ ਹੈ, ਤੇ ਤੁਸੀਂ ਵੀਰ ਕੋਲ ਜਦੋਂ ਆਉਂਗੇ ਭਾਜੀ ਹੋਰ ਵੀ ਤੁਹਾਨੂੰ ਐਡਵਾਈਸ ਕਰ ਦੂੰਗੇ। ਤੇ ਭਾਜੀ ਸਾਰਾ ਇੱਥੇ ਮਤਲਬ ਕਿ ਸ਼ੀਸ਼ਾ ਸ਼ੂਸ਼ਾ ਪਿੱਛੇ ਹੀ ਕੱਟਦੇ ਹੈ?
ਹਾਂਜੀ ਹਾਂਜੀ ਹਾਂ, ਜਿਵੇਂ ਟਫਨ ਸ਼ੀਸ਼ਾ ਆਪਣਾ ਲੱਗਿਆ ਹੋਇਆ ਜੀ, ਠੀਕ ਹੈ, ਇਹ ਆਪਾਂ ਸਾਰੀ ਸਰਵਿਸ ਦਿੰਦੇ ਹਾਂ ਜੀ।
ਹਾਂਜੀ। ਓਕੇ।
ਟਫਨ ਸ਼ੀਸ਼ਾ ਫਰੰਟ ਕਿਸੇ ਨੇ ਲਾਉਣਾ ਹੋਵੇ, ਇਕੱਲਾ ਗੇਟ ਲਾਉਣਾ ਹੋਵੇ, ਕੋਈ ਬੰਦਾ ਨਵੀਂ ਸ਼ਾਪ ਕਰਦਾ, ਠੀਕ ਹੈ ਜੀ, ਅੱਜ ਕੱਲ੍ਹ ਸ਼ੀਸ਼ਾ ਹੀ ਲੱਗਦਾ, ਉਹ ਸਾਰੀ ਸਰਵਿਸ ਆਪਾਂ ਦਿੰਦੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਜੰਗਲੇ ਵਾਲਾ ਸ਼ੀਸ਼ਾ ਹੁੰਦਾ ਜੀ ਟਫਨ, ਉਹ ਆਪਾਂ ਦਿੰਦੇ ਹਾਂ ਜੀ ਤਿਆਰ ਕਰਕੇ।
ਹੂੰ ਠੀਕ ਹੈ।
ਪੌੜੀ 'ਤੇ ਸ਼ੀਸ਼ਾ ਲੱਗਦਾ, ਉਹ ਵੀ ਕਰਦੇ ਹਾਂ ਜੀ। ਅਤੇ ਸਟੀਲ ਹੁੰਦਾ ਜੀ ਨਾਲ, ਆਪਾਂ ਉਹ ਵੀ ਕਰਦੇ ਹਾਂ।
ਹੂੰ ਹੂੰ ਅੱਛਾ।
ਅਤੇ ਸ਼ੀਸ਼ਾ ਜਿੱਥੇ ਆਪਾਂ ਕੰਮ ਕਰਦੇ ਹਾਂ ਜੀ, ਕੋਈ ਵੀ ਐਲੂਮੀਨੀਅਮ ਦਾ ਕੰਮ ਹੈ ਜਾਂ ਸ਼ੀਸ਼ੇ ਦਾ, ਉਹ ਆਪਣਾ ਪਿੱਛੇ ਹੈ ਜੀ, ਦੇਖੋ
ਹਾਂਜੀ। ਹਾਂਜੀ।
ਆਪਣਾ ਗਲਾਸ ਪਿਆ ਜੀ ਸਾਰਾ, ਜਿਹੜਾ ਘਰਾਂ ਦੇ ਵਿੱਚ ਆਪਣੇ
ਅੱਛਾ, ਵੀਰ ਨੇ ਆਪਣਾ ਅੱਡਾ ਪਿੱਛੇ ਬਣਾਇਆ ਹੋਇਆ, ਲਾਇਆ ਹੋਇਆ, ਤੇ ਇੱਥੋਂ ਹੀ ਵੀਰ ਆਪਣੀ ਕਟਿੰਗ ਕਰਕੇ ਸਮਾਨ ਦੀ ਲੈ ਜਾਂਦਾ ਤੇ ਆਪਣਾ ਘਰੇ ਜਾ ਕੇ ਬੰਦੇ ਦੇ ਫਿੱਟ ਕਰੇ ਆਉਂਦਾ। ਸੋ ਵੀਰ ਦਾ ਸਾਰਾ ਹੀ ਕੰਮ ਹੈ, ਸ਼ੀਸ਼ੇ ਦਾ ਵੀ ਹੈ, ਸਟੀਲ ਦਾ ਵੀ ਹੈ, ਲੂਵਰ ਦਾ ਹੈ, P V C panel, U V sheet ਹੈ, ਮਤਲਬ ਕਿ ਪੂਰਾ ਆਲ ਪੈਕੇਜ ਹੋ ਤੁਸੀਂ, ਹੈ ਨਾ?
ਇੱਕ ਛੱਤ ਥੱਲੇ ਵੀਰੇ ਤੁਹਾਨੂੰ ਸਾਰਾ ਕੰਮ ਮਿਲ ਜੂਗਾ। ਮੈਂ ਬੰਦਿਆਂ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਤੁਸੀਂ ਰਾਜ ਮਿਸਤਰੀ ਨੂੰ ਘਰੋਂ ਕੱਢਤਾ ਜੀ, ਠੀਕ ਹੈ, ਉਸ ਤੋਂ ਬਾਅਦ ਤੁਹਾਡੇ ਟਾਕੀ ਦਰਵਾਜ਼ਿਆਂ ਦਾ ਕੰਮ ਹੋ ਗਿਆ, ਬਾਅਦ ਦੀ ਜ਼ਿੰਮੇਵਾਰੀ ਸਾਰੀ ਸਾਡੀ ਹੈ।
ਹੂੰ ਹੂੰ ਹੂੰ
ਸ਼ੀਸ਼ੇ ਤੋਂ ਲੈ ਕੇ ਇੰਟੀਰੀਅਰ ਦਾ ਵੀਰੇ ਸਾਰਾ ਕੰਮ ਆਪਾਂ ਕਰਕੇ ਦੇਵਾਂਗੇ,
ਹੂੰ ਮਤਲਬ ਛੱਤ ਪਈ ਤੋਂ ਬਾਅਦ, ਟਾਕੀ ਦਰਵਾਜ਼ੇ ਲੱਗਣ ਤੋਂ ਬਾਅਦ ਜਿਹੜੀ ਕਿ ਮਕਾਨ ਦੀ ਸ਼ੋਅ ਬਣਾਉਣੀ ਹੈ, ਤਾਂ ਮਕਾਨ ਦੀ ਲੁੱਕ ਅਸਲੀ ਤੁਸੀਂ ਤਿਆਰ ਕਰਦੇ ਹੋ।
ਉਹ ਜ਼ਿੰਮੇਵਾਰੀ ਸਾਡੀ ਹੈ ਜੀ, ਉਹ ਅਸੀਂ ਅਸੀਂ ਤਿਆਰ ਕਰਕੇ ਦੇਵਾਂਗੇ ਤੁਹਾਨੂੰ, ਉਹ ਅਸੀਂ ਤਿਆਰ ਕਰਕੇ ਦੇਵਾਂਗੇ।
ਹਾਂ, ਇੱਕ ਸਿੰਪਲ ਘਰ ਤਿਆਰ ਹੋਇਆ ਵਾ ਤੇ ਉਹਨੂੰ ਇੱਕ ਵਧੀਆ ਆਪਣਾ ਸ਼ਕਲ 'ਚ ਲਿਆਉਣਾ ਤੇ ਸੋਹਣਾ ਬਣਾਉਣਾ ਤੇ ਉਹ ਵੀਰ ਦੇ ਹੱਥਾਂ ਨਾਲ ਹੁੰਦਾ। ਸੋ ਮਿੱਤਰੋ, ਇਹ ਦੇਖ ਲਓ ਕਿ ਰਾਜ ਮਿਸਤਰੀ ਨੇ ਲੱਕੜੇ ਵਾਲੀ ਇਹਨਾਂ 'ਚ ਚਲੇ ਜਾਣਾ ਤੇ ਬਾਅਦ 'ਚ ਜਿਹੜੀ ਟੌਰ ਬਣਾਉਣੀ ਹੈ ਇਹ ਵੀਰ ਨੇ ਬਣਾਉਣੀ ਹੈ। ਸੋ ਸਕਰੀਨ ਤੇ ਨੰਬਰ ਚੱਲ ਰਿਹਾ, ਦੇਰ ਨਾ ਕਰੋ, ਬਾਈ ਨਾਲ ਗੱਲ ਕਰੋ, ਦੁਕਾਨ ਤੇ ਪਹੁੰਚੋ, ਬਾਈ ਤੋਂ ਕੰਮ ਕਰਵਾ ਲਓ। ਤੇ ਵੀਰ ਜੀ, ਇੱਕ ਆਪਣੀ ਲੋਕੇਸ਼ਨ ਦੱਸ ਦਿਓ ਚੰਗੀ ਤਰ੍ਹਾਂ ਆਪ।
ਆਪਣੀ ਲੋਕੇਸ਼ਨ ਹੈ ਜੀ ਮੋਰਿੰਡਾ, ਜਦੋਂ ਆਪਾਂ ਖਮਾਣੋ ਸਾਈਡ ਤੋਂ ਆਉਂਦੇ ਹਾਂ, ਲੁਧਿਆਣਾ ਸਾਈਡ ਤੋਂ ਆਉਂਦੇ ਹਾਂ ਜੀ, ਪਹਿਲਾ ਹੀ ਬਾਈਪਾਸ ਹੈ ਜਿਹੜਾ ਕੇ ਐਫ ਸੀ ਦੇ ਸਾਹਮਣੇ ਮੋਰਿੰਡੇ ਨੂੰ ਐਂਟਰ ਹੋਣਾ, ਘੋੜੇ ਵਾਲੇ ਚੌਂਕ ਤੋਂ ਦੋ ਏਕੜ ਪਹਿਲਾਂ, ਮੰਨ ਲਓ ਦੋ ਏਕੜ ਦੀ ਡਿਸਟੈਂਸ ਪਹਿਲਾਂ ਆਪਣੀ ਫਰੈਂਡਸ ਕਾਰ ਬਾਜ਼ਾਰ ਦੇ ਬਿਲਕੁਲ ਸਾਹਮਣੇ ਸ਼ਾਪ ਹੈ ਜੀ ਆਪਣੀ, ਰਾਇਲ ਇੰਟੀਰੀਅਰ ਦੇ ਨਾਮ ਤੇ ਸ਼ਾਪ ਹੈ।
ਹੂੰ ਹੂੰ ਹੂੰ
ਬਾਕੀ ਤੁਸੀਂ ਵੀਡੀਓ ਦੇ ਵਿੱਚ ਤੁਹਾਨੂੰ ਲੋਕੇਸ਼ਨ ਦਿਖ ਜਾਣੀ ਹੈ ਜੀ ਸਾਰੀ।
ਘੋੜਾ ਚੌਂਕ ਮਸ਼ਹੂਰ ਹੈ ਤੇ ਸ਼ੇਰਗਿੱਲ ਹਸਪੀਟਲ ਲਵੇ ਹੈ ਤੇ ਸਾਹਮਣੇ ਕਾਰ ਬਾਜ਼ਾਰ ਬਾਈ ਨੇ ਦੱਸਿਆ ਨਿਸ਼ਾਨੀ। ਸੋ ਮਿੱਤਰੋ, ਅਲਝਣੇ ਦੀ ਲੋੜ ਹੀ ਨਹੀਂ ਪੈਣੀ, ਖਮਾਣੋ ਵੱਲ ਤੋਂ, ਲੁਧਿਆਣੇ ਵੱਲ ਤੋਂ ਆਉਣਾ ਤਾਂ ਪੰਜ ਕੋਹੇ ਪੈਲਸ ਵੱਲ ਨੂੰ ਮੁੜਿਆ ਆਉਣਾ, ਪੰਜ ਕੋਹੇ ਪੈਲਸ ਕੋਲ ਨੂੰ ਮੁੜਿਆ ਏ, ਅੱਗੇ ਸ਼ੇਰਗਿੱਲ ਹਸਪੀਟਲ ਤੋਂ ਪਹਿਲਾਂ ਹੀ ਖੱਬੇ ਹੱਥ ਦੁਕਾਨ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ
ਜੇ ਬੰਦਾ ਆਉਂਦਾ ਕੁਰਾਲੀ ਸਾਈਡ ਤੋਂ, ਮੋਹਾਲੀ ਸਾਈਡ ਤੋਂ, ਤਾਂ ਘੋੜੇ ਵਾਲੇ ਚੌਂਕ ਕ੍ਰਾਸ ਕਰਕੇ ਤਾਂ ਸੱਜੇ ਹੱਥ ਸ਼ੇਰਗਿੱਲ ਹਸਪੀਟਲ ਪਊਗਾ, ਹਸਪੀਟਲ ਟੱਪਦੀ ਸਾਰੇ ਵੀਰ ਦੀ ਦੁਕਾਨ ਹੈ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਬਾਈ ਦੀ ਦੁਕਾਨ ਦਾ ਨਾਂ ਵੀ ਸਕਰੀਨ ਤੇ ਚੱਲ ਰਿਹਾ ਹੈ। ਤੋ ਸੋ ਬਾਈ, ਜੇ ਕਿਸੇ ਨੇ ਵੀ ਕੰਮ ਕਰਾਉਣਾ ਵੀਰ ਤੋਂ ਤਾਂ ਬਾਈ ਨਾਲ ਸੰਪਰਕ ਕਰੋ। ਘੈਂਟ ਗੱਲਬਾਤ, ਘੈਂਟ ਰੇਟ ਤੇ ਮੇਨ ਸਭ ਤੋਂ ਵੱਡੀ ਗੱਲ ਹੈ ਇਮਾਨਦਾਰੀ ਬਾਈ ਦੀ।
ਬਿਲਕੁਲ ਵੀਰੇ, ਆਪਣਾ ਆਪਾਂ ਉਹ ਕੰਮ ਨਹੀਂ ਹੈਗਾ ਆਪਣਾ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜੋ ਜ਼ਿਆਦਾ ਚੱਲ ਚੱਲ ਰਿਹਾ ਨਾ, ਝੂਠ ਫਰੇਬ ਚੱਲ ਰਿਹਾ ਕਿਸੇ ਵੀ ਫੀਲਡ ਦੇ ਵਿੱਚ ਆਪਾਂ ਦੇਖ ਲਈਏ, ਇਕੱਲੇ ਮੈਂ ਇਕੱਲੇ ਇੰਟੀਰੀਅਰ ਦੇ ਵਿੱਚ ਨਹੀਂ ਕਹਿੰਦਾ, ਕੱਪੜੇ ਦੇ ਵਿੱਚ ਦੇਖ ਲਈਏ, ਠੀਕ ਹੈ ਜੀ, ਕਿਸੇ ਵੀ ਚੀਜ਼ ਦੇ ਵਿੱਚ ਦੇਖ ਲਈਏ, ਉਹਦੇ ਵਿੱਚ ਉਹਨਾਂ ਨੇ ਤੁਹਾਨੂੰ ਰੇਟ ਇੱਕ ਤਾਂ ਜਿਹੜਾ ਦੱਸਣਾ ਘੱਟ, ਉਹ ਜਦੋਂ ਤੁਸੀਂ ਵਿਜ਼ਿਟ ਕਰਨਾ ਰੇਟ ਉਹ ਉਨਾ ਨਹੀਂ ਹੁੰਦਾ, ਉਹਨਾਂ ਨੇ ਫਿਰ ਟੈਕਸ ਲਾ ਦੇਣਾ ਜੀ, ਜੇ ਉਹ ਕਰ ਦੇਣਾ, ਫਿਰ ਉਹ ਚੀਜ਼ ਦੀ ਵੀਰੇ ਗਾਰੰਟੀ ਕੋਈ ਨਹੀਂ ਹੁੰਦੀ।
ਹੂੰ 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 ਹੂੰ
ਆਪਾਂ ਤੁਹਾਨੂੰ ਵੀਰੇ ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਸਸਤਾ ਕਰਕੇ ਦੇਵਾਂਗੇ, ਦੇਖੋ ਵਧੀਆ ਚੀਜ਼ ਜੇ ਵਧੀਆ ਕੰਮ ਕਰਾਉਣਾ ਤਾਂ ਉਹਦੇ ਲਈ ਵੀਰੇ ਮਤਲਬ ਥੋੜ੍ਹਾ ਜਿਹਾ ਫਿਰ ਪੈਸਾ ਵੀ ਵੱਧ ਲੱਗਦਾ ਹੀ ਹੈ।
ਹੂੰ
ਜੇ ਮੈਂ
ਹੂੰ ਵਾਜਬ ਰੇਟ 'ਚ ਹੈਗਾ, ਬਾਕੀ ਤੁਸੀਂ ਆਪਣੀ ਆ ਕੇ ਤਸੱਲੀ ਕਰ ਲਿਓ ਵੀਰ ਤੋਂ, ਠੀਕ ਹੈ। ਸੋ ਬਾਈ ਕਿਸੇ ਨੂੰ ਗਲਤ ਨਹੀਂ ਕਹਿੰਦਾ, ਆਪਣੀ ਆਪਣੇ ਬਾਰੇ ਦੱਸ ਰਿਹਾ ਇਹ, ਇਹ ਕਿਸੇ ਹੋਰ ਬਾਰੇ, ਹੋਰ ਕਾਰੀਗਰ ਬਾਰੇ ਨਹੀਂ ਕਹਿ ਰਿਹਾ, ਸਿਰਫ ਇਹ ਆਪਣੀ ਗੱਲ ਦੱਸ ਰਿਹਾ ਵੀ ਮੈਂ ਕਿੱਦਾਂ ਦਾ ਹੈ, ਕਿ ਨਹੀਂ ਭਾਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਬਟ ਜੋ ਮਤਲਬ ਚੱਲ ਰਿਹਾ ਬਸ ਆਪਾਂ ਉਹਦੀ ਐਕਸਪਲੇਨੇਸ਼ਨ ਕਰਦੇ ਹਾਂ।
ਹਨਾ? ਹਾਂ, ਤੇ ਠੀਕ ਹੈ। ਸੋ ਦਰਸ਼ਕੋ, ਜੇ ਤੁਹਾਨੂੰ ਵੀਡੀਓ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰਿਓ, ਚੰਗੀ ਲੱਗੀ ਤੁਹਾਨੂੰ ਸ਼ੇਅਰ ਜਰੂਰ ਕਰੋਗੇ, ਮੈਨੂੰ ਪਤਾ ਹੈ। ਸੋ ਲਾਈਕ ਵੀ ਕਰਿਓ। ਸੋ ਬਾਈ ਦੀ ਦੁਕਾਨ ਤੇ ਪਹੁੰਚੋ ਤੇ ਵੀਰ ਤੇ ਵਧੀਆ ਕੰਮ ਕਰਾਓ। ਮਕਾਨ ਨੂੰ ਘੈਂਟ ਬਣਾਉਣਾ ਹੈ ਤਾਂ ਵੀਰ ਨੇ ਬਣਾਉਣਾ ਹੈ।
ਹਾਂਜੀ ਬਿਲਕੁਲ ਜੀ,
ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।